ਤੇ ਅਸੀਂ ਠੇਕਾ ਲਿਆ ਸੰਵਿਧਾਨ ਬਚਾਉਣ ਦਾ? ਜਿਨ੍ਹਾਂ ਦਾ ਸੰਵਿਧਾਨ ਹੈ, ਉਹ ਬਚਾਉਣ ਨਾ ਬਚਾਉਣ।
ਜੈ ਭੀਮ, ਜੈ ਭਾਰਤ। ਮੈਂ ਸਾਰੇ ਵੀਰਾਂ ਨੂੰ, ਐਸਸੀ ਵਰਗ, ਮਜ਼੍ਹਬੀ ਸਿੱਖ, ਰਵਿਦਾਸੀਏ, ਘੁਮਿਆਰ ਸਿੱਖ, ਮਹਿਰੇ ਸਿੱਖ, ਤਰਖਾਣ ਸਿੱਖ, ਕਿੰਨੇ ਵੀ ਸਮਾਜ ਆ, ਮੈਂ ਕਹਿੰਦਾ ਏ ਬਾਬਾ ਸਾਹਿਬ ਦੀ ਸੋਚ ਦੇ ਆਪਾਂ ਚੱਲਣ ਵਾਲੇ ਆ, ਆਪਾਂ ਅੰਮ੍ਰਿਤਪਾਲ ਦੀ ਸੋਚ ਦੇ ਚੱਲਣ ਵਾਲੇ ਨਹੀਂ ਐ। ਤੇ ਆਪਾਂ ਵੋਟ ਅੰਮ੍ਰਿਤਪਾਲ ਨੂੰ ਨਹੀਂ ਪਾਉਣੀ। ਆਪਾਂ ਅੰਮ੍ਰਿਤਪਾਲ ਦਾ ਪਿੰਡਾਂ ਪਿੰਡਾਂ ਵਿੱਚ ਬਾਈਕਾਟ ਕਰਦਾ। ਕਿਉਂ ਇਹ ਬਾਬਾ ਸਾਹਿਬ ਨੂੰ ਕਹਿੰਦਾ ਕਿੰਨਾ ਦੇ ਕਾਨੂੰਨ ਆ, ਉਹ ਆਪਾਂ ਨੂੰ ਆਂਦਾ ਸੀ ਅੰਮ੍ਰਿਤਪਾਲ, ਕਹਿੰਦਾ ਕਿੰਨਾ ਦੇ ਕਾਨੂੰਨ ਆ, ਕਿੰਨਾ ਦੇ ਭਾਰਤ ਦੇ ਕਾਨੂੰਨ ਆ, ਉਹ ਬਚਾਉਣ। ਅਸੀਂ ਕੀ ਕਰੀਏ ਭਾਰਤ ਦਾ ਕਾਨੂੰਨ? ਤੇ ਮੈਂ ਵੀਰ ਜੀ ਆਪਾਂ ਨੂੰ ਸਹੂਲਤਾਂ